ਬਾਬਾ ਭੀਮ ਰਾਵ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਤੇ ਅੱਜ Heritage Street ਦੇ ਵਿੱਚ ਉਹਨਾਂ ਦੇ ਬੁੱਤ ਦੇ ਉੱਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਨੇ। ਵੱਖ-ਵੱਖ ਸਮਾ- ਸੰਤ ਸਮਾਜ ਵੱਲੋਂ, ਆਗੂਆਂ ਵੱਲੋਂ ਆ ਕੇ ਉਹਨਾਂ ਨੂੰ ਫੁੱਲ ਅਰਪਿਤ ਕੀਤੇ ਜਾ ਰਹੇ ਨੇ। ਬੀਜੇਪੀ ਤੋਂ ਸਾਡੇ ਨਾਲ ਬੀਜੇਪੀ ਦੇ ਨੇ ਕਾਰਕੁਨ ਅਹ ਸ਼ਸ਼ੀ ਜੀ, ਅੱਜ ਭੀਮ ਰਾਵ ਅੰਬੇਦਕਰ ਜੀ ਦਾ, ਸੰਵਿਧਾਨ ਨਿਰਮਾਤਾ ਜੀ ਦਾ ਜਨਮ ਦਿਹਾੜਾ ਹੈ ਔਰ ਉਸ ਦਿਹਾੜੇ ਤੇ ਅੱਜ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ ਉਹਨਾਂ ਦੀ ਪ੍ਰਤਿਮਾ ਦੇ ਉੱਤੇ।
ਹਾਂਜੀ, ਬਿਲਕੁਲ ਜੀ, ਅੱਜ ਸਾਰਾ ਸਮਾਜ ਹਰਸ਼ੋ ਉਲਾਸ ਦੇ ਨਾਲ ਇਸ ਮੂਰਤੀ ਦੇ ਉੱਤੇ ਨਤਮਸਤਕ ਹੋਣ ਲਈ ਆ ਰਿਹਾ ਔਰ ਜਗ੍ਹਾ ਜਗ੍ਹਾ ਤੇ ਅਲੱਗ-ਅਲੱਗ ਕਾਰਜਕ੍ਰਮ ਜਿਹੜੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਤੇ ਕੀਤੇ ਜਾ ਰਹੇ ਨੇ। ਸਾਰੇ ਬਹੁਤ ਭੀੜ ਭੜੱਕੇ ਦੇ ਨਾਲ ਹਰ ਜਗ੍ਹਾ ਤੇ ਬਹੁਤ ਗੈਦਰਿੰਗ ਹੈ ਔਰ ਪਹਿਲੇ ਨਾਲੋਂ ਮੈਨੂੰ ਲੱਗਦਾ ਕਿ ਪੰਜਾਹ ਗੁਣਾ ਵੱਧ, ਸੌ ਗੁਣਾ ਵੱਧ ਇਹ ਇਹ ਅੱਜ ਦਾ ਜਿਹੜਾ ਦਿਨ ਮਨਾਇਆ ਜਾ ਰਿਹਾ। ਪਿਛਲੇ ਸਾਲ ਜਿਹੜਾ ਇਹ ਘੱਟ ਦੇਖਣ ਨੂੰ ਮਿਲ ਰਿਹਾ ਸੀ, ਜਿਹੜਾ ਐਤਕੀ ਦਿਖਿਆ ਇਹ ਬਹੁਤ ਸਾਰਾ, ਕਿਉਂਕਿ ਲੋਕ ਡਾਕਟਰ ਭੀਮ ਰਾਓ ਅੰਬੇਡਕਰ ਦੀਆਂ ਵਿਚਾਰਧਾਰਾਵਾਂ ਨੂੰ ਸਮਝ ਚੁੱਕੇ ਨੇ, ਸੰਵਿਧਾਨ ਨੂੰ ਸਮਝ ਚੁੱਕੇ ਨੇ, ਉਹਨਾਂ ਦੀਆਂ ਸਿੱਖਿਆਵਾਂ ਨੂੰ ਸਮਝ ਚੁੱਕੇ ਨੇ, ਤਾਂ ਇਹਨਾਂ ਹਰਸ਼ੋ ਉਲਾਸ ਦੇ ਨਾਲ ਅੱਜ ਦਾ ਜਿਹੜਾ ਦਿਨ ਮਨਾਇਆ ਜਾ ਰਿਹਾ।
ਸ਼ਸ਼ੀ ਜੀ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਸੀ ਕਿ ਅਸੀਂ ਤੋੜ ਭੰਨ ਕਰਾਂਗੇ ਬਾਬਾ ਭੀਮ ਰਾਵ ਦੇ ਅੰਬੇਦਕਰ ਦੇ ਬੁੱਤ ਦੇ ਉੱਤੇ। ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਵੀ ਚੁੱਕੀਆਂ ਨੇ, ਪਰ ਅੱਜ ਦਾ ਦਿਨ ਉਹਨਾਂ ਨੇ ਖਾਸ ਤੌਰ ਤੇ ਚਿੰਨ੍ਹਿਤ ਕੀਤਾ ਸੀ।
ਇਹ ਜਿਹੜਾ ਬਾਰ-ਬਾਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂਆਂ ਦੇ ਨਾਲ ਛੇੜਖਾਨੀ ਹੋ ਰਹੀ ਹੈ, ਇੱਕ ਸ਼ਰਾਰਤੀ ਤੱਤਵ ਜਿਹੜਾ ਪੰਨੂ ਆ, ਉਹ ਪਹਿਲੇ ਤੋਂ ਹੀ ਉਹ ਇੰਡੀਆ ਦਾ ਝੰਡਾ ਵੀ ਸਾੜਦਾ ਹੈ, ਉਹ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸੰਵਿਧਾਨ ਵੀ ਸਾੜਦਾ ਹੈ, ਉਹ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪੁਤਲਿਆਂ ਨਾਲ ਛੇੜਖਾਨੀ ਵੀ ਕਰਾਉਂਦਾ ਹੈ। ਉਹ ਇੱਕ ਸ਼ਰਾਰਤੀ ਅਨਸਰ ਆ ਜਿਹੜਾ ਬਾਹਰ ਬੈਠਾ ਹੀ ਭੌਂਕਦਾ ਹੈ। ਉਹ ਇੰਡੀਆ ਦੇ ਵਿੱਚ ਆਵੇ ਤੇ ਮੈਨੂੰ ਪਤਾ ਮਜਬੀ ਵਾਲਮੀਕੀ ਭਾਈਚਾਰਾ, ਐਸਸੀ ਭਾਈਚਾਰਾ ਐਡਾ ਸਕਸ਼ਮ ਆ ਕਿ ਉਹਨੂੰ ਪਾੜ ਕੇ ਰੱਖ ਦੇ। ਉਹਦੀ ਇੰਨੀ ਜ਼ਰੂਰਤ ਨਹੀਂ ਆ ਕਿ ਉਹ ਖੁਦ ਆ ਕੇ ਕੋਈ ਕੰਮ ਕਰ ਸਕੇ। ਉਹ ਪਹਾੜੇ ਦੇ ਟੱਟੂਆਂ ਨੂੰ ਪੈਸੇ ਦੇ ਜ਼ੋਰ ਦੇ ਉੱਤੇ ਏਜੰਸੀਆਂ ਨਾਲ ਰਲ ਕੇ ਇਹ ਕੰਮ ਕਰਾ ਰਿਹਾ ਔਰ ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ ਏਕਤਾ ਔਰ ਅਖੰਡਤਾ ਨੂੰ ਭੰਗ ਕਰ ਰਿਹਾ। ਜਿਹੜਾ ਕਿ ਉਹ ਇਹ ਜਿਹੜੀ ਕੋਸ਼ਿਸ਼ ਕਰ ਰਿਹਾ ਹੈ, ਉਹਦੀ ਵੱਡੀ ਕੋਸ਼ਿਸ਼ ਇਹ ਆ ਕਿ ਵਾਲਮੀਕੀ ਮਜਬੀ ਭਾਈਚਾਰਾ ਜਿਹੜਾ ਉਹ ਸਿੱਖ ਕਮਿਊਨਿਟੀ ਨਾਲ ਆਹਮੋ ਸਾਹਮਣੇ ਹੋਵੇ ਔਰ ਸਿੱਖ ਕਮਿਊਨਿਟੀ ਵੀ ਸਮਝਦਾਰ ਹੈ, ਵਾਲਮੀਕੀ ਮਜਬੀ ਭਾਈਚਾਰਾ ਵੀ ਸਮਝਦਾਰ ਹੈ। ਇਹ ਇੱਕ ਰੂਪਤਾ ਦੇ ਨਾਲ ਚੱਲ ਰਿਹਾ ਹੈ। ਇਹ ਸਾਡੀ ਬਹੁਤ ਪੁਰਾਣੀ ਸਾਂਝ ਚੱਲਦੀ ਆ ਰਹੀ ਹੈ ਅ, ਮਜਬੀ ਸਿੱਖ ਔਰ ਵਾਲਮੀਕੀ ਸਮਾਜ ਦੀ ਸਿੱਖ ਸਮਾਜ ਦੇ ਨਾਲ, ਕਿਉਂਕਿ ਅ, ਰੰਗਰੇਟੇ ਗੁਰੂ ਕੇ ਬੇਟੇ ਬਾਬਾ ਦੀਪ ਸਿੰਘ ਜੀ ਨੂੰ, ਅ, ਬਾਬਾ ਜੀਵਨ ਸਿੰਘ ਜੀ ਨੂੰ ਇਸ ਅ, ਸਾਰੇ ਕੜੀ ਦੇ ਨਾਲ ਜੋੜਿਆ ਜਾਂਦਾ ਹੈ। ਸਿੱਖ ਸਮਾਜ ਔਰ ਵਾਲਮੀਕੀ ਭਾਈਚਾਰੇ ਦੀ ਪੁਰਾਣੀ ਸਾਂਝ ਹੈ ਔਰ ਸ- ਇਹ ਇਹ ਜਿਹੜੀ ਸਾਂਝ ਹੈ, ਇਹਨੂੰ ਕੋਈ ਖੰਡਿਤ ਨਹੀਂ ਕਰ ਸਕਦਾ, ਕੋਈ ਤੋੜ ਨਹੀਂ ਸਕਦਾ। ਹਮੇਸ਼ਾ ਹੀ ਇਹ ਇੱਕ ਰੂਪਤਾ ਦੇ ਨਾਲ ਚੱਲੇਗਾ।
ਤੁਸੀਂ ਠੀਕਰੇ ਪਹਿਰੇ ਵੀ ਲਗਾਏ ਹੋਏ ਸੀਗੇ ਜੀ ਇੱਥੇ ਸੁਰੱਖਿਆ ਨੂੰ ਲੈ ਕੇ।
ਇਹ ਜਿਹੜਾ ਉਹਨੇ ਗਿੱਦੜ ਧਮਕੀ ਦਿੱਤੀ ਸੀ ਜੀ ਕਿ ਤੇਰਾਂ ਨੂੰ ਔਰ ਚੌਦਾਂ ਨੂੰ ਮੈਂ ਜਗ੍ਹਾ ਜਗ੍ਹਾ ਦੇ ਉੱਤੇ ਬਾਬਾ ਸਾਹਿਬ ਦੀਆਂ ਮੂਰਤੀਆਂ ਦੇ ਨਾਲ ਅਸੀਂ ਛੇੜਖਾਨੀ ਕਰਾਂਗੇ, ਤੋੜਾਂਗੇ, ਮਰੋੜਾਂਗੇ, ਜੋ ਉਹਨੇ ਕਿਹਾ ਸੀ ਉਹਦੇ ਆਧਾਰ ਤੇ ਸ਼ਾਸਨ ਪ੍ਰਸ਼ਾਸਨ ਤੋਂ ਹਟ ਕੇ ਅਸੀਂ ਆਪਣੇ ਸੰਗਠਨਾਂ ਦੇ ਜ਼ੋਰ ਦੇ ਨਾਲ ਵਾਲਮੀਕੀ ਭਾਈਚਾਰੇ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ, ਡੀਐਸਐਸ ਔਰ ਸਾਡੇ ਸਿਮਰਨ ਭੈਣ ਜੀ, ਕਬੀਰ ਜੀ, ਮੱਟੂ ਜੀ, ਮਲਿਕ ਜੀ, ਇਹ ਸਾਰੇ ਰਲ ਮਿਲ ਕੇ ਅਸੀਂ ਰਾਤੀ ਠੀਕਰੀ ਪਹਿਰਾ ਦਿੱਤਾ, ਜਿਹਦੇ ਵਿੱਚ ਲਾਹੌਰੀ ਗੇਟ ਦੇ ਜੋਨੀ ਜੀ, ਹੋਰ ਵੀ ਬਹੁਤ ਸਾਰੇ ਵੀਰ ਨੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਿਆ, ਸੁਮਿਤ ਕਾਲੀ ਜੀ, ਜੱਗੂ ਜੀ, ਔਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਸੀ ਜਿਨ੍ਹਾਂ ਨੇ ਇਕਰੂਪਤਾ ਦੇ ਨਾਲ ਰਾਤੀ ਠੀਕਰੀ ਪਹਿਰਾ ਦਿੱਤਾ ਔਰ ਸਵੇਰੇ ਚਾਰ ਵਜੇ ਤੱਕ ਅਸੀਂ ਗੱਡੀਆਂ ਲੈ ਕੇ ਘੁੰਮਦੇ ਰਹੇ ਹਾਂ, ਅਲੱਗ-ਅਲੱਗ ਮੂਰਤੀਆਂ ਦੇ ਉੱਤੇ ਜਾ ਜਾ ਕੇ ਬੈਠੇ ਵੀ ਹਾਂ ਤੇ ਕਿਸੇ ਵੀ ਜਗ੍ਹਾ ਤੇ ਕੋਈ ਸ਼ਰਾਰਤੀ ਅਨਸਰ ਫਟਕਦਾ ਨਜ਼ਰ ਨਹੀਂ ਆਇਆ ਔਰ ਸਾਰੇ ਆਪਣੀਆਂ ਬਿੱਲਾਂ ਦੇ ਵਿੱਚ ਵੜ ਗਏ ਨੇ ਔਰ ਨਿਕਲਦੇ ਨਜ਼ਰ ਨਹੀਂ ਆ ਰਹੇ। ਧੰਨਵਾਦ।
ਸੋ ਸ਼ਸ਼ੀ ਗਿੱਲ ਬੀਜੇਪੀ ਦੇ ਵਰਕਰ ਨੇ, ਬੀਜੇਪੀ ਦੇ ਉਮੀਦਵਾਰ ਵੀ ਰਹੇ ਨੇ। ਅੱਜ ਬਾਬਾ ਸਾਹਿਬ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਹੈ। Heritage Street ਤੇ ਲੱਗੇ ਉਹਨਾਂ ਦੀ ਪ੍ਰਤਿਮਾ ਦੇ ਉੱਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਨੇ। ਹਰਭਜਨ ਸਿੰਘ ਈਟੀਓ ਮੰਤਰੀ ਪੰਜਾਬ ਸਰਕਾਰ ਵੀ ਇੱਥੇ ਪਹੁੰਚੇ ਸਨ, ਉਹਨਾਂ ਨੇ ਵੀ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕੀਤੇ ਨੇ। ਅੱਜ ਬੀਜੇਪੀ ਆਗੂ ਵੱਲੋਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ। ਨਾਲ ਹੀ ਉਹਨਾਂ ਨੇ ਗੁਰਪਤਵੰਤ ਸਿੰਘ ਪੰਨੂ ਨੂੰ ਇਹ ਧਮਕੀ ਵੀ ਜਿਹੜੀ ਉਹਨਾਂ ਵੱਲੋਂ ਦਿੱਤੀ ਗਈ ਸੀਗੀ, ਉਹਦੇ ਉੱਤੇ ਵੀ ਉਹਨਾਂ ਨੂੰ ਚੇਤਾਇਆ ਹੈ।
ਜੈ ਗੁਰਦੇਵ, ਜੈ ਭੀਮ। ਮੈਂ ਅਸ਼ਵਨੀ ਕੁਮਾਰ ਜਗਾਨੀਆ, ਜਨਰਲ ਸਕੱਤਰ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ, ਹੈੱਡ ਆਫਿਸ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਅੱਜ ਜਿਹੜਾ ਵਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬੜੀ ਧੂਮ ਧਮਾਕੇ ਦੇ ਨਾਲ ਜਿਹੜਾ ਵਾ ਰਵਿਦਾਸ ਭਾਈਚਾਰੇ ਵੱਲੋਂ, ਸਾਰੇ ਸਮੂਹ ਐਸੀ ਭਾਈਚਾਰੇ ਵੱਲੋਂ ਬੜੀ ਸ਼ਰਧਾ ਨਾਲ ਜਿਹੜਾ ਮਨਾਇਆ ਗਿਆ। ਤੇ ਅਸੀਂ ਇਹੋ ਹੀ ਬੇਨਤੀ ਕਰਾਂਗੇ ਕਿ ਜੋ ਪੰਨੂ ਜਿਸ ਜਿਹੜਾ ਇੱਕ ਸ਼ਰਾਰਤੀ ਤੱਤਵ ਹੈ, ਜਿਹੜਾ ਹਿੰਦੂ ਸਿੱਖ ਐਸੀ ਭਾਈਚਾਰੇ ਨੂੰ ਆਪਸ ਚ ਲੜਾਉਣ ਦੀ ਕੋਸ਼ਿਸ਼ ਕਰ ਰਿਹਾ, ਇਹੋ ਜਿਹੇ ਬੰਦੇ ਜਿਹੜੇ ਲੋਕਾਂ ਨੂੰ ਭੜਕਾਉਂਦੇ ਨੇ, ਦੁਨੀਆ ਦੇ ਵਿੱਚ ਲੜਾਈ ਪਾਉਂਦੇ ਨੇ, ਉਹ ਕਿਸੇ ਧਰਮ ਦੇ ਨਹੀਂ ਹੁੰਦੇ, ਉਹ ਮਾਨਵਤਾ ਵਿਰੋਧੀ ਹੁੰਦੇ ਨੇ। ਸੋ ਮੈਂ ਇਹੀ ਬੇਨਤੀ ਕਰਾਂਗਾ ਅੱਜ ਦੇ ਇਸ ਪਾਵਨ ਮੌਕੇ ਤੇ ਕਿ ਜਿਹੜਾ ਵਾ ਆਪਾਂ ਏਕਤਾ ਭਾਈਚਾਰਾ ਅਸੀਂ ਇਸੇ ਤਰ੍ਹਾਂ ਸਾਡਾ ਪਹਿਲੇ ਵੀ ਕਾਇਮ ਸੀ, ਹਿੰਦੂ ਸਿੱਖ ਭਾਈਚਾਰਾ, ਮੁਸਲਿਮ ਮੁਸਲਿਮ ਭਾਈਚਾਰਾ ਪਹਿਲੇ ਵੀ ਕਾਇਮ ਸੀ, ਹੁਣ ਅੱਜ ਵੀ ਕਾਇਮ ਰਹੇਗਾ। ਇਹੋ ਜਿਹੇ ਸ਼ਰਾਰਤੀ ਟੱਟੂ ਕਈ ਆਏ ਤੇ ਕਈ ਗਏ। ਤੇ ਮੈਂ ਇਹੀ ਕਹਾਂਗਾ ਕਿ ਸਾਰਿਆਂ ਨੂੰ ਇਸ ਮੌਕੇ ਤੇ ਲੱਖ ਲੱਖ ਵਧਾਈ ਹੋਵੇ ਜੀ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਜੈ ਭੀਮ।
ਕੈਮਰਾ ਪਰਸਨ ਨਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।